ਫਗਵਾੜਾ ਦੇ ਪਿੰਡ ਹਰਦਾਸਪੁਰ ਵਿੱਚ ਸਰਪੰਚ ਦੀ ਸੱਸ ਦੀ ਲਾਸ਼ ਉਸਦੇ ਘਰੋਂ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਹੈ। ਦੱਸ ਦਈਏ, ਮ੍ਰਿਤਕ ਔਰਤ ਦੇ ਸਰਪੰਚ ਪਤੀ ਅਤੇ ਪੁੱਤਰ ਨੇ ਲੁੱਟ-ਖੋਹ ਤੋਂ ਬਾਅਦ ਮਾਂ ਦੀ ਹੱਤਿਆ ਕਰਨ ਦਾ ਦੋਸ਼ ਲਗਾਇਆ। ਹਾਲਾਂਕਿ ਘਟਨਾ ਦੀ ਜਾਣਕਾਰੀ ਮਿਲਣ ਤੇ ਐਸਪੀ ਰੁਪਿੰਦਰ ਕੌਰ ਪੱਟੀ, ਡੀਐਸਪੀ ਭਾਰਤ ਭੂਸ਼ਣ ਪੁਲਿਸ ਫੋਰਸ ਨਾਲ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਮ੍ਰਿਤਕ ਦੀ ਪਹਿਚਾਣ ਰਾਮ ਪਿਆਰੀ, ਜਿਸ ਦੀ ਉਮਰ 65 ਸਾਲ ਵਜੋਂ ਹੋਈ ਹੈ, ਤੇ ਮ੍ਰਿਤਕ ਦੀ ਛੋਟੀ ਨੂੰਹ ਮਨਦੀਪ ਕੌਰ ਦੇ ਬਿਆਨ ਤੇ ਸਤਨਾਮਪੁਰਾ ਥਾਣੇ ਵਿੱਚ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ। ਤੇ ਜਾਣਕਾਰੀ ਅਨੁਸਾਰ ਪਿੰਡ ਦੀ ਸਰਪੰਚ ਬਲਵਿੰਦਰ ਕੌਰ ਹੈ ਤੇ ਉਹ ਭਾਜਪਾ ਪਾਰਟੀ ਦੇ ਨਾਲ ਸੰਬੰਧਿਤ ਹੈ। ਸਰਪੰਚ ਬਲਵਿੰਦਰ ਕੌਰ ਦੀ ਸੱਸ ਆਪਣੀ ਨੂੰਹ ਨਾਲ ਆਪਣੇ ਛੋਟੇ ਪੁੱਤਰ ਦੇ ਘਰ ਰਹਿੰਦੀ ਸੀ। ਉਸ ਦਾ ਜੀਜਾ ਵਿਦੇਸ਼ ਵਿੱਚ ਰਹਿੰਦਾ ਸੀ ਤੇ ਪਤਨੀ ਦੇ ਆਪਣੇ ਮਾਪਿਆਂ ਦੇ ਵਿੱਚ ਘਰ ਜਾਣ ਦੇ ਕਾਰਨ ਸੱਸ ਰਾਮ ਪਿਆਰੀ ਘਰ ਵਿੱਚ ਇਕੱਲੀ ਸੀ। ਤੇ ਉੱਥੇ ਹੀ ਦੱਸ ਦਈਏ ਕਿ ਲੁਟੇਰਿਆਂ ਨੇ ਘਰ ਦੇ ਵਿੱਚ ਵੜ ਕੇ ਅਲਮਾਰੀਆਂ ਅਤੇ ਲਾਕਰ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ ਤੇ ਉਹਨਾਂ ਦੀ ਮਾਂ ਦਾ ਕਤਲ ਕਰ ਦਿੱਤਾ ਹੈ। ਤੇ ਦੱਸ ਦਈਏ, ਉਹਨਾਂ ਦੱਸਿਆ ਕਿ ਲੁਟੇਰੇ ਘਰੋਂ 35 ਤੋਲੇ ਸੋਨਾ, 5 ਯੂਰੋ ਅਤੇ 2.5 ਲੱਖ ਰੁਪਏ ਦੀ ਭਾਰਤੀ ਕਰੰਸੀ ਜਿਹੜੀ ਨੇ ਉਹ ਚੋਰੀ ਕਰਕੇ ਲੈ ਗਏ ਨੇ। ਤੇ ਪਰਿਵਾਰ ਨੂੰ ਇਸ ਘਟਨਾ ਦਾ ਪਤਾ ਲੱਗਦੇ ਹੀ ਉਹਨਾਂ ਨੇ ਪੁਲਿਸ ਨੂੰ ਜਿਹੜੀ ਹੈ ਇਤਲਾਹ ਕਰ ਦਿੱਤੀ। ਤੇ ਦੱਸ ਦਈਏ, ਵਿਦੇਸ਼ ਵਿੱਚ ਰਹਿੰਦੇ ਉਹਨਾਂ ਦੇ ਪੁੱਤਰ ਨੂੰ ਜਿਹੜਾ ਹੈ ਦੱਸ ਦਿੱਤਾ ਗਿਆ ਹੈ ਕਿ ਉਹਨਾਂ ਦੀ ਮਾਂ ਨੂੰ ਜਿਹੜਾ ਹੈ ਉਹਨਾਂ ਨੇ ਫੋਨ ਕੀਤਾ ਸੀ ਕਿ ਮਾਂ ਨੇ ਫੋਨ ਜਿਹੜਾ ਹੈ ਉਹ ਨਹੀਂ ਚੁੱਕਿਆ ਤੇ ਫਿਰ ਉਸਨੇ ਆਪਣੇ ਭਰਾ ਨੂੰ ਜਦੋਂ ਫੋਨ ਕੀਤਾ ਸੀ ਤੇ ਉਸ ਨੂੰ ਪਤਾ ਲੱਗਿਆ ਹੈ ਕਿ ਉਹ ਦੇਖਣ ਗਿਆ ਸੀ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਇਹ ਘਟਨਾ ਜਿਹੜੀ ਉਹ ਵਾਪਰ ਚੁੱਕੀ ਹੈ। ਤੇ ਉੱਥੇ ਹੀ ਐਸਪੀ ਰੁਪਿੰਦਰ ਕੌਰ ਪੱਟੀ ਅਤੇ ਡੀਐਸਪੀ ਭਾਰਤ ਭੂਸ਼ਣ ਨੇ ਕਿਹਾ ਹੈ ਕਿ ਪਰਿਵਾਰ ਕਤਲ ਦਾ ਦੋਸ਼ ਲਗਾ ਰਿਹਾ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਹਨਾਂ ਦੱਸਿਆ ਕਿ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ ਹੈ ਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਇਹ ਸਾਰਾ ਭੇਤ ਜਿਹੜਾ ਹੈ ਉਹ ਖੁੱਲੇਗਾ। ਤੇ ਡੀਐਸਪੀ ਨੇ ਵੀ ਕਿਹਾ ਹੈ ਕਿ ਮੁੱਢਲੇ ਦ੍ਰਿਸ਼ਟੀਕੋਣ ਤੋਂ ਮਾਮਲਾ ਥੋੜਾ ਗੁੰਝਲਦਾਰ ਜਾਪਦਾ ਹੈ ਤੇ ਮ੍ਰਿਤਕ ਦੀ ਛੋਟੀ ਨੂੰਹ ਮਨਦੀਪ ਕੌਰ ਦੇ ਬਿਆਨ ਦੇ ਆਧਾਰ ਤੇ ਸੁਲਤਾਨਪੁਰ ਥਾਣੇ ਦੇ ਵਿੱਚ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਅਫਸੋਸ ਦੀ ਗੱਲ ਹੈ ਕਿ ਸਾਡੇ ਸਰਪੰਚ ਸਾਹਿਬ ਆ, ਉਹਨਾਂ ਦੇ ਮਾਤਾ ਜੀ ਜਿਹੜੇ ਆ, ਉਹਨਾਂ ਦਾ ਰਾਤੀ ਇੱਥੇ ਮਰਡਰ ਹੋਇਆ ਔਰ ਲੁੱਟ ਖੋਹ ਵੀ ਹੋਈ ਆ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜੇ ਇਹ ਸਾਡੇ ਭਾਜਪਾ ਵਾਲਿਆਂ ਦੇ ਉੱਤੇ ਹਮਲੇ ਹੋ ਰਹੇ ਆ, ਇਹ ਬਹੁਤ ਨਿੰਦਣਯੋਗ ਹੈ। ਪਿੱਛੇ ਜਿਹੇ ਚਾਹੇ ਕਾਲੀਆ ਸਾਹਿਬ ਤੇ ਹੋਇਆ, ਚਾਹੇ ਹੋਰ ਹਮਲੇ ਹੋਏ ਆ, ਇਹਨਾਂ ਨੂੰ ਗੰਭੀਰਤਾ ਨਾਲ ਜਾਂਚ ਕਰਨ ਦੀ ਲੋੜ ਆ। ਔਰ ਕਿਤੇ ਨਾ ਕਿਤੇ ਮੈਂ ਪੁਲਿਸ ਦੀ ਸਮਝਦਾ ਵੀ ਨਲਾਇਕੀਆਂ ਵੀ ਆ ਵੀ ਸਰਕਾਰ ਦੇ ਹਿੱਤ ਦੇ ਵਿੱਚ ਜ਼ਿਆਦਾ ਕੰਮ ਕਰਦੇ ਆ, ਦੂਜਿਆਂ ਲਈ ਘੱਟ ਕੰਮ ਕਰਦੇ ਆ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਬਾਕੀ ਸਰਪੰਚ ਸਾਹਿਬ ਦੇ ਨਾਲ ਆ ਅਸੀਂ, ਪਾਰਟੀ ਸਾਰੀ ਇਹਨਾਂ ਨਾਲ ਆ ਤੇ ਜਿੱਦਾਂ ਦਾ ਵੀ ਸਾਨੂੰ ਹੁਕਮ ਲਾਉਣਗੇ ਇਸ ਇਨਸਾਫ ਤੱਕ ਅਸੀਂ ਇਹਨਾਂ ਨਾਲ ਆ, ਜਿੱਦਾਂ ਵੀ ਇਹ ਕਹਿਣਗੇ।
ਹਮਲਿਆਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਅਲਰਟ ਰਹਿਣਾ ਚਾਹੀਦਾ। ਪ੍ਰਸ਼ਾਸਨ ਜਿਹੜਾ ਆ ਉਹ ਕੇਵਲ ਤੇ ਕੇਵਲ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਨੂੰ ਚਾਹਾਂ ਪਿਆਉਣ ਤੱਕ ਸੀਮਿਤ ਹੋਇਆ ਆ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਕ੍ਰਾਈਮ ਹੈ ਜਾਂ ਹੋਰ ਆ, ਉਹਨਾਂ ਪਾਸੇ ਧਿਆਨ ਘੱਟ ਆ, ਲੇਕਿਨ ਜਿਹੜੀ ਸਰਕਾਰ ਆ ਉਹਨਾਂ ਦੇ ਨੁਮਾਇੰਦਿਆਂ ਦੀ ਸੇਵਾ ਕਰਨ ਦੇ ਵਿੱਚ ਜ਼ਿਆਦਾ ਇਹਨਾਂ ਦਾ ਧਿਆਨ ਆ।
ਹਾਂਜੀ, ਸਾਨੂੰ ਅਰਾਊਂਡ 1 ਵਜੇ ਦੇ ਆਸ-ਪਾਸ ਥਾਣੇ ਇਨਫੋਰਮੇਸ਼ਨ ਮਿਲਦੀ ਹੈ, ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਬਿੰਦਰ ਸਿੰਘ ਨੇ ਕਿ ਜੀ ਉਹਨਾਂ ਦੀ ਮਦਰ ਹੈ ਜਿਹੜੇ ਕਿ ਉਹ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਕੋਈ ਸੋਨੇ ਦੇ ਆਰਨਾਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਆ ਚੋਰੀ ਹੋ ਗਏ। ਇਮੀਡੀਏਟਲੀ ਜੀ ਅਸੀਂ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਡੀਐਸਪੀ ਫਗਵਾੜਾ ਸਾਹਿਬ ਦੇ ਨਾਲ ਔਰ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਬਾਡੀ ਨੂੰ ਫॉर ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੈਮ, ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ?
ਹਾਂਜੀ, ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹਜੇ ਤੱਕ ਦੱਸਿਆ ਉਹਨਾਂ ਨੇ ਕੁਝ ਗੋਲਡ ਆਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ।
ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਸੀ?
ਬਾਡੀ ਦੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ। ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ, ਉਸ ਹਿਸਾਬ ਦੇ ਨਾਲ ਅਕੋਰਡਿੰਗਲੀ।
ਮੈਡਮ, ਸੀਸੀਟੀਵੀ ਆਈ ਕੋਈ ਮੈਡਮ?
ਘਟਨਾ ਹੈ ਮੈਡਮ ਇਹ?
ਸਾਨੂੰ ਜੀ ਕੋਈ 11 ਕੁ ਵਜੇ, ਸਾਨੂੰ 1 ਵਜੇ ਦੀ ਇਨਫੋਰਮੇਸ਼ਨ ਹੈ, ਪਰਿਵਾਰ ਨੂੰ 11 ਵਜੇ ਆ ਕੇ ਪਤਾ ਲੱਗਿਆ। ਥਾਣੇ 'ਚ ਉਹਨਾਂ ਨੇ ਇਨਫੋਰਮੇਸ਼ਨ 1 ਵਜੇ ਦੇ ਆਸ-ਪਾਸ ਦਿੱਤੀ ਹੈਗੀ ਹੈ।
ਤੇ ਮੈਮ, ਜਦੋਂ ਤੁਸੀਂ ਮੌਕੇ ਤੇ ਆਏ, ਬੋਡੀ ਕਿਸ ਕੰਡੀਸ਼ਨ 'ਚ ਪਈ ਸੀ, ਕੀ ਲੱਗਦਾ ਸੀ ਮੌਕੇ ਤੇ?
ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹੀ ਲੱਗਿਆ ਹੈ, ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ, ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਜਾਂ ਕੁਝ ਹੋਇਆ, ਇਸ ਕਰਕੇ ਉਹਨਾਂ ਨੇ ਬਾਡੀ ਮੂਵ ਕਰ ਦਿੱਤੀ ਹੋਈ ਸੀ।
ਕੋਈ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ?
ਨਹੀਂ, ਹਜੇ ਨਹੀਂ। ਅਸੀਂ ਡਿਪਿਊਟ ਕਰ ਦਿੱਤੀਆਂ ਨੇ ਟੀਮਸ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਅਪਡੇਟ।
ਤੇ ਕੀ ਨਾਮ, ਮਤਲਬ ਮਾਤਾ ਜੀ ਦਾ ਨਾਮ ਕੀ ਹੈ ਤੇ ਪੂਰਾ?
ਰਾਮ ਪਿਆਰੀ ਹੈਗੇ ਨੇ ਜੀ ਇਹਨਾਂ ਦਾ ਨਾਮ ਔਰ ਲਗਭਗ 65 ਸਾਲ ਦੀ ਏਜ ਹੈ ਦੱਸਿਆ ਇਹਨਾਂ ਨੇ। ਤੇ ਇਹਨਾਂ ਦੇ ਤਿੰਨ ਬੱਚੇ ਹੈ, ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ।
ਮੈਡਮ, ਬੋਡੀ ਤੋਂ ਕੀ ਲੱਗ ਰਿਹਾ, ਕਿਹੜੀ ਚੀਜ਼ ਨਾਲ ਵਾਰ ਕੀਤਾ ਗਿਆ ਤੇ ਕਿੰਨੇ ਨਿਸ਼ਾਨ?
ਮੈਂ ਕਹਿ ਰਹੀ ਸੀ ਬਾਡੀ ਦੀ ਜਿਹੜੀ ਐਗਜ਼ਾਮੀਨੇਸ਼ਨ ਹੈ, ਮੈਡੀਕਲ ਐਗਜ਼ਾਮੀਨੇਸ਼ਨ ਅਸੀਂ ਹੁਣ ਸਿਵਲ ਹਸਪੀਟਲ ਬਾਡੀ ਭੇਜ ਦਿੱਤੀ ਹੈ, ਉਹਦੀ ਐਗਜ਼ਾਮੀਨੇਸ਼ਨ ਤੋਂ ਹੀ
ਮੈਮ, ਇੱਕ ਰਸੋਈ ਦੇ ਵਿੱਚ ਕਾਫੀ ਮਤਲਬ ਜਿੱਦਾਂ ਮਠਿਆਈ ਵਗੈਰਾ ਕੋਈ ਲੱਗਦਾ ਕੋਈ ਇਦਾਂ ਦਾ ਕੁਝ ਖਵਾ ਖੂ ਕੇ?
ਹਾਂਜੀ, ਉਹ ਵੀ ਪਰਿਵਾਰ ਦੇ ਦੱਸਣ ਮੁਤਾਬਿਕ ਜਿਹੜੀ ਮਿਠਾਈ ਸੀਗੀ ਉਹ ਕਮਰੇ 'ਚ ਹੀ ਪਈ ਸੀ, ਪਰ ਇਹਨਾਂ ਨੇ ਚੱਕ ਕੇ ਕਿਚਨ ਦੇ ਵਿੱਚੋਂ ਰੱਖੀ ਹੈ। ਸੋ ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ। ਸੋ ਉਹ ਸਾਰੀ ਐਗਜ਼ਾਮੀਨੇਸ਼ਨ, ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹਾਂ।
ਤੇ ਮੈਮ, ਪਰਿਵਾਰਕ ਮੈਂਬਰ ਕੌਣ ਕੌਣ ਇਸ ਘਰ ਦੇ ਵਿੱਚ ਹੈਗਾ ਜੀ?
ਇਹਨਾਂ ਦੀ ਜੀ ਇੱਕ ਨੂੰਹ ਹੈ, ਪਰ ਉਹ ਪੇਕੇ ਪਰਿਵਾਰ ਗਈ ਹੋਈ ਸੀਗੀ ਔਰ ਇਹਨਾਂ ਦੇ ਕੁਝ ਪੀਜੀ 'ਚ ਲੜਕੇ ਵੀ ਰਹਿੰਦੇ ਹੈਗੇ ਆ ਤੇ ਇਹਨਾਂ ਦਾ ਜਿਹੜਾ ਆਪਦਾ ਬੱਚਾ ਹੈ ਉਹ ਥੋੜਾ ਹਟਵਾਂ ਰਹਿੰਦਾ ਹੈ, ਪਿੰਡ ਦੇ ਵਿੱਚ ਹੀ ਹੈ, ਪਰ ਮਾਤਾ ਜੀ ਅਦਰਵਾਈਜ਼ ਪਰਿਵਾਰ ਦੇ ਵਿੱਚੋਂ ਇੱਥੇ ਇਕੱਲੇ ਸੀਗੇ।
ਪੀਜੀ ਦੇ ਵਿੱਚ ਬੱਚੇ ਕਿੰਨੇ ਕੁ ਰਹਿੰਦੇ ਇੱਥੇ ਜੀ?
ਚਾਰ ਨੇ ਜੀ, ਅਸੀਂ ਸਾਰਿਆਂ ਨੂੰ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ ਬਿਆਨ ਲੈਂਦੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ ਉਹਦੇ ਅਕੋਰਡਿੰਗਲੀ ਕਰਾਂਗੇ।